ਹੇਗਾ ਵਾ ਕਿ ਕੋਰਟ ਮੰਗਲ ਸਿੰਘ ਇੱਕ ਘਰ ਦੇ ਬਾਹਰ ਜਾ ਕੇ ਰਾਤ ਨੂੰ 1 ਵਜੇ ਤਿੰਨ ਫਾਇਰ ਕੀਤੇ ਆ ਉਹਦੇ ਨਾਲ ਉੱਥੇ ਟੈਸ਼ਨ ਮਾਹੌਲ ਬਣਿਆ ਇਹ ਮੁੰਡੇ ਉੱਥੋਂ ਫਰਾਰ ਹੋ ਗਏ ਮਕਦਮਾ ਦਰਜ ਕੰਟਰੋਲ ਸਾਡੀ 6 ਨੰਬਰ ਦੀ ਟੀਮ ਨੇ ਸੀਰ ਨਫਸਰਾ ਦੀ ਹਦਾਇਤ ਤੇ ਹੁਕਮ ਦੇ ਨਾਲ ਸਲਾਮਸ਼ੋੜਾ ਕਰਕੇ ਤਿੰਨਾਂ ਜਣਿਆਂ ਨੂੰ ਕੱਲ ਸ਼ਾਮੀ 7:30 ਵਜੇ ਸ਼ੀਰਪੁਰ ਚੌਂਕ ਦੇ ਲਾਗੇ ਇੱਕ ਗਲੀ 'ਚੋਂ ਜ਼ਖਮੀ ਹਾਲ ਦੇ ਵਿੱਚ ਉਥੋਂ ਕਾਬੂ ਕਰ ਲਿਆ ਇਹਨਾਂ ਤੋਂ ਪਿਸਤਲ ਦੀ ਬਰਾਮਦਗੀ ਹੋ ਚੁੱਕੀ ਹੈ ਕੰਟਰੀ ਮੇਡ ਦੀ ਚਾਰ ਰਾਉਂਡ ਦੋ ਇਹਨਾਂ ਤੋਂ ਦਾਦ ਬਰਾਮਦ ਹੋ ਗਿਆ ਇਹ ਜੀ ਇਹ ਪਿਸਤਲ ਕਿੱਥੋਂ ਲਾਇਤੀ ਹੈ ਇਸ ਫਿਰ ਹਾਤੇ ਜੁਪੀ ਦਾ ਸੀ ਇਹਨਾਂ ਨੇ ਬਾਕੀ ਤਬਤੀਦ ਦਾ ਹਿੱਸਾ ਹੈ ਤੇ ਬਾਕੀ ਹੋ ਸਕਦਾ ਗਾਂ ਵੀ ਗਾ ਨਿਕਲੇ ਸਰ ਇਹ ਭੱਜਣ ਦੀ ਪ੍ਰਕਿਰਿਆ ਸਾਹਮਣੇ ਨਹੀਂ ਹੋ ਰਹੀ ਉੱਥੋਂ ਨਾਕੇ ਤੋਂ ਦੇਖੀਏ ਪੁਲਿਸ ਦੇ ਕੰਟਰੋਲ ਚ ਆ ਗਈ ਨਾ ਨੇੜੇ ਜੀ ਉੱਥੋਂ ਭੱਜਲੇ ਉਹਦੇ ਨਾਲ ਹੀ ਗਲੀ ਪੈਂਦੀ ਹੈ ਕਹਾ ਟੋਆ ਸੀ ਪੈਂਦਾ ਜਾ ਕੇ ਇਸਦੇ ਟੋਟੋਏ ਦੇ ਵਿੱਚ ਗਿਰ ਗਏ ਜਾ ਕੇ ਉੱਥੇ ਜੀ ਸਰ ਇਹਨਾਂ ਨੂੰ ਬਾਅਦ ਵਿੱਚ ਪਰ ਇਹ ਤੋਂ ਲੂੰ ਪਹਿਲਾ ਮੈਂ ਦੱਸ ਕੇ ਤਾਂ ਹਟਾ ਨਾ ਕਿ ਇਹਨਾਂ ਦਾ ਦੂਸਰੀ ਇਹਨਾਂ ਦੇ ਜਿਨ੍ਹਾਂ ਨੇ ਇਹਨੂੰ ਭੇਜਿਆ ਵਾ ਉਹਨਾਂ ਨੇ ਇਹਸਪਾਸੀ ਤੋਂ ਪੈਸੇ ਲੈਣੇ ਤੇ ਇਹ ਨਹੀਂ ਰੇ ਸੀਗੇ ਉਹਨਾਂ ਨੇ ਇਹਨੂੰ ਭੇਜਿਆ ਵਾ ਕਿ ਜਾ ਕੇ ਮਾਣੀ ਮੁੱਢੀ ਦਹਿਸ਼ਤ ਬੁਲਾ ਕੇ ਆਓ ਤੇ ਹੋ ਸਕਦਾ ਡਰ ਦੇ ਮਾਰੇ ਪੈਸੇ ਮੋੜ ਦੇਣਗੇ ਤੇ ਪੈਸੇ ਦਾ ਮਤਲਬ ਕਿਹਨਾਂ ਨਾਲ ਜੌਨੀ ਨਰ ਜੌਨੀ ਵੀ ਜੇਲ੍ਹ ਚਾ ਜੌਨੀ ਵੀ ਜੇਲ੍ਹ ਚਾ ਇੱਕ ਅਮਨ ਮੁੰਡਾ ਜੇਲ੍ਹ ਚਾ ਅਮਨ ਤੇ ਅਮਨ ਦਾ ਤੇ ਜੌਨੀ ਦਾ ਮਸਲਾ ਆਪਸ ਵਿੱਚ ਅਮਨ ਨੇ ਇਹਨਾਂ ਤੱਕ ਜਿਹਨਾਂ ਨੂੰ ਭੇਜਿਆ ਵਾ ਜੀ ਜਸਨਲ ਜੀ ਤੁਹਾਡਾ ਪ੍ਰੋਜੈਕਟ ਲਾਈਨ ਵਿੱਚ ਹਾਂ ਕਿਹਾ ਜਾ ਰਿਹਾ ਉਹੀ ਉਹੀ ਮੰਤਵਾਂ ਮੇਰੇ ਤੁਸੀਂ ਉਹ ਕੱਢ ਕੋਡ ਸਟਰੀ ਦਾ ਬੰਦੇ ਆ ਅਸੀਂ ਅਮਨ ਨੂੰ ਪ੍ਰੋਡਕਸ਼ਨ ਨਾਲ ਤੇ ਲੈ ਕੇ ਆਵਾਂਗੇ ਜੀ ਤੇ ਜੌਨੀ ਨੂੰ ਵੀ ਲੈ ਕੇ ਆਵਾਂਗੇ ਏਸੀ ਦੀ ਜਿਹੜੀ ਬਾਕੀ ਇਨਵੈਸਟੀਗੇਸ਼ਨ ਆ ਪੂਰੀ ਹੋਊਗੀ ਔਰ ਕੋਈ ਰਿਕਵਰੀ ਬਾਕੀ ਹੈਗੀ ਆ ਜੋ ਸਾਡੇ ਮੁਤਾਬਕ ਆ ਉਹ ਰਿਕਵਰੀ ਵੀ ਕੀਤੀ ਜਾਊਗੀ ਪਤਾ ਲੱਗ ਰਿਹਾ ਪਰ ਜੌਨੀ ਦੇ ਪਰਿਵਾਰ ਤੋਂ ਕੀ ਨਿੱਕੇ ਸਿੱਖ ਹਾਂਜੀ ਹੈਗੇ ਨੇ ਜੀ ਉਹਨਾਂ ਦੇ ਜੌਨੀ ਦੇ ਜੌਨੀ ਦੀ ਵਾਈਫ ਅੰਦਰ ਆ ਜੀ ਜਿਹੜੀ ਕੁੜੀ ਦੇ ਮੁਕਦਮੇ ਦਾ ਕੀਤਾ ਉਹ ਵੀ ਮੇਲ ਤੇ ਆ ਜੌਨੀ ਦੀ ਮਦਰ ਵੀ ਬੇਲਦੇ ਆ ਅੱਛਾ ਜੀ ਤੇ ਘਰ ਦੇ ਵਿੱਚ ਉਸ ਟਾਈਮ ਸਿਕਾ ਕੋਲ ਕੋ ਜਵ ਫੈਰੀ ਸੀ ਘਰ ਦੇ ਵਿੱਚ ਇੱਕ 30 ਸਾਲ ਦੀ ਉਹਦੀ ਭਤੀਜੀ ਸੀਗੀ ਜਿਹਦੇ ਤੇ ਮੁਕਦਮਾ ਦਾਜ ਕੀਤਾ ਗਿਆ ਇੱਕ ਜੌਨੀ ਦਾ ਫਰਜ਼ ਕਰ ਸੀਗਾ ਉਹ ਬਿਚੁਰ ਗਿਆ ਉਹ ਸੀ ਕਰੇ ਇੱਕ 3 ਸਾਲ ਦੀ ਬੇਟੀ ਸੀ ਉਹ ਉਹ ਸੁਤੀ ਪਈ ਸੀ ਆਸਗਮਨ ਵਾਲੇ ਉੱਠ ਕੇ ਨਹੀਂ ਆਏ ਹੈਗੀ ਉਹ ਡਰਦੇ ਸੀ ਕਿ ਉਹ ਉਹ ਕੋਲੋਂ ਉੱਠ ਕੇ ਨਾ ਟੋਟਲ ਫਾਇਰ ਕਿੰਨੇ ਦਾ ਚਮਕ 10 ਤੇ ਦੱਸੇ ਇਹਨਾਂ ਨੇ ਪਿਸਟਲ ਕਿੰਨੇ ਦਾ ਲੱਗਿਆ ਯੂਨੀਵਰਸਿਟੀ ਹਿੰਦੂਪੁਰ ਦਾ ਪਟਾਈ ਤੋਂ ਪਾਇਦ ਸਾਹਿਬ ਤੇ ਤਿੰਨੇ ਬੰਦੇ ਜਿਹੜੇ ਮਿਸ਼ੇਦੇ ਆਦੀ ਜਾਂ ਕਿਸ ਤਰ੍ਹਾਂ ਪਤਾ ਲੱਗਿਆ ਅੰਦਰ ਡੋਪ ਕਰਾਵਾਂਗੇ ਜੀ ਇਹ ਤਾਂ ਉੱਥੋਂ ਪਤਾ ਲੱਗੂਗਾ ਇਹਨਾਂ ਦਾ ਬੈਕਗ੍ਰਾਉਂਡ ਕੀ ਪਰਚੀ ਹੈ ਹਾਂ ਇਹਨਾਂ ਦੇ ਪਰਚੀ ਹੈਗੀਆਂ ਇਹਨਾਂ ਦੇ ਪਰਚੀ ਹੈਗੀਆਂ ਜਿਹੜਾ ਨਵਦੀਪ ਸਿੰਘ ਆ ਇਹਦੇ ਦੇ ਚਾਰ ਮੁਕਦਮੇ ਦਰਜ ਨੇ ਜੀ ਇੱਕ ਜੀ ਜੋ ਇੱਕ ਮੇਨ 307 ਦੋ 307 ਦੇ ਨੇ ਤੇ ਜਿਹੜਾ ਹੈਗਾ ਬਲਵੰਤ ਤੇ ਨਿਤਿਸ਼ ਇਹਦੇ ਤੇ ਕੋਈ ਮੁਕਦਮਾ ਦਰਜ ਨਹੀਂ ਹੈਗਾ ਮੇਨ ਨਵਦੀਪ ਸਿੰਘ ਹੀ ਪਲੈਨਰ ਆ ਇਹਨਾਂ ਦੇ ਇੱਥੇ ਆ ਕੇ ਫੈਰਿੰਗ ਕਰਨ ਦਾ ਤੇ هاي